ਤੇ ਜਦੋਂ ਇਹਨੂੰ ਪੁੱਛਿਆ, ਇਹ ਕਹਿੰਦਾ ਜੇ ਮੇਰੇ ਕੋ ਪੀਟੋਗੇ ਤਾਂ ਹਮ ਗ੍ਰੰਥ ਪਾੜ ਦੇਂਗੇ।
ਕੀ ਨਾਮ, क्या नाम है तुम्हारा?
मोहम्मद जाकिर।
बताओ, guruduwara में क्यों आए हो आप?
ये तो जो मेरा
ਇਹਨੇ ਮੈਨੂੰ ਗਾਲੀਆਂ ਕੱਢੀਆਂ ਉੱਥੇ। ਮੈਂ ਗੁਰਦੁਆਰੇ ਜਾਵਾਂਗਾ, ਬਾਬਾ ਕਿਆ ਕਰ ਦੇਗਾ? ਫਿਰ ਉਹ ਕਹਿੰਦੇ ਵੀ ਤੈਨੂੰ ਪੁਲਿਸ ਨੂੰ ਫੜਾ ਦੇਂਗੇ। ਪੁਲਿਸ ਕਿਆ ਕਰ ਦੇਗੀ ਮੇਰਾ ਕਹਿੰਦਾ।
ਕਹਿੰਦਾ ਮੈਂ ਇੱਥੇ ਹੀ ਰਹੂੰਗਾ, ਜੇ ਤੁਸੀਂ ਕੁਝ ਵੀ ਕਰੋਗੇ ਨਾ, ਕਹਿੰਦਾ ਇੱਕ ਵਾਰੀ ਮੈਂ 100 ਨੰਬਰ ਤੇ ਕਾਲ ਕਰੂੰਗਾ, ਕਹਿੰਦਾ ਮੁੜ ਕੇ ਤੁਹਾਡੇ ਚਿੱਥੜੇ ਉੱਡ ਜਾਣਗੇ, ਕਹਿੰਦਾ ਮੂੰਹ ਨਹੀਂ ਰਹਿਣਾ ਆਹ ਤੁਹਾਡਾ, ਕਹਿੰਦਾ ਕਿਸੇ ਦਾ।
ਕਿ ਇਹਦੇ ਕੋਲੋਂ ਇੱਕ ਤਾਂ ਵੱਡੀ ਜਿੰਦਰੇ ਦੀ ਚਾਬੀ ਨਿਕਲੀਆਂ ਦੋ, ਤੇ ਇੱਕ ਇਹ ਤੋਂ ਐਡੀ ਸਾਰੀ ਤਾਰ ਨਿਕਲੀ ਆ, ਠੀਕ ਹੈ, ਆਹ ਚਾਬੀਆਂ ਨਿਕਲੀਆਂ ਇਹਦੇ ਕੋਲੋਂ, ਇੱਕ ਤਾਰ ਨਿਕਲੀ ਆ ਜੀ, ਤੇ ਇੱਕ ਇਹਦੇ ਕੋਲੇ ਆਪਦੀ ਖੇਸੀ ਸੀਗੀ।
ਜੋ ਅਸੀਂ ਇਹਨੂੰ ਪੁੱਛਦੇ ਹਾਂ ਕੌਣ ਆ, ਕੀ ਨਾਮ ਤੇਰਾ, ਉਦੋਂ ਗੂੰਗਾ ਹੋ ਜਾਂਦਾ, ਠੀਕ ਹੈ। ਫਿਰ ਇਹਨੇ ਇਹ ਵੀ ਕਿਹਾ ਹੈਗਾ ਮੈਨੂੰ ਪੈਸੇ ਦਿਏ ਹੈ, ਪੈਸੇ ਦੇ ਕਰ ਮੇਰਾ ਮੂੰਹ ਬੰਦ ਕੀਆ ਹੈਗਾ।
ਪੰਜਾਬੀ ਬੰਦਾ ਆਦਰ ਪਿੰਡ ਚੋਂ ਆ ਕੇ ਰਵੇ ਤਾਂ ਉਹਦੀ ਬਣਾ ਦਿਓ, ਪੰਜਾਬੀ ਬੰਦੇ ਤੋਂ ਬਿਨਾਂ ਹੋਰ ਕਿਸੇ ਦੀ ਵੋਟ ਨਾ ਬਣਾਓ। ਇਹ ਬਹੁਤ ਜਲੀਲ ਕਰਦੇ ਆਗੇ, ਦੋ ਮੁੰਡੇ ਮਾਰਤੇ ਇਹਨਾਂ ਨੇ ਯਾਰ। ਕਿਹੜੀ ਜਗ੍ਹਾ ਤੋਂ ਬੋਲਦੇ ਹੋ ਜੀ?
ਮੋਗੇ ਤੋਂ।
ਠੀਕ ਹੈ ਜੀ, ਤੁਹਾਡਾ ਬੰਦਾ ਕਦੋਂ ਦਾ ਲਾਪਤਾ ਜੀ?
4 ਕੁ ਦਿਨ ਹੋਏ ਆ ਵੀਰੇ।
ਇਸ ਨੰਬਰ ਤੇ ਇਹਦਾ ਆਧਾਰ ਕਾਰਡ ਤੇ ਪੈਨ ਕਾਰਡ ਸੈਂਡ ਕਰ ਸਕਦੇ ਹੋ?
ਸਾਡੇ ਕੋਲ ਕੱਲਾ ਆਧਾਰ ਹੀ ਕਾਰਡ ਹੀ ਹੈ ਇਸ ਵਕਤ।
ਉਹੀ ਭੇਜ ਦਿਓ।
ਉੱਥੇ ਮੰਡੀ 'ਚ ਇਹਨੂੰ ਰੋਟੀ ਪਾਣੀ ਖਵਾਈ ਗਿਆ ਤੇ ਆ ਬਾਈ ਵੀਰੂ ਸੀਗਾ, ਇਹਨੇ ਰੋਟੀ ਪਾਣੀ ਵੀ ਖਵਾਇਆ ਤੇ ਇਹਨੂੰ ਆਂਦਾ ਕਿ ਅਬ ਤੋਂ ਮੈਂ ਗੁਰਦੁਆਰੇ ਜਾਊਂਗਾ, ਮੇਰੇ ਕੋਲ ਗੁਰਦੁਆਰੇ ਛੋੜ ਕੇ ਆਓ।
ਜਦੋਂ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਵੀ ਇੱਥੇ ਬੰਦਾ ਬੇਅਦਬੀ ਦੀ ਘਟਨਾ ਦੀ ਮਨਸ਼ਾ ਨਾਲ ਆਇਆ ਵਿਆ ਗੁਰਦੁਆਰੇ, ਉਹ ਕਹਿ ਰਹੇ ਆ ਵੀ ਤੁਸੀਂ ਬੰਦੇ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ, ਅਸੀਂ ਕੁਝ ਨਹੀਂ ਕਰ ਸਕਦੇ। ਇਹਦਾ ਮਤਲਬ ਵੀ ਉਹ ਉਡੀਕ ਰਹੇ ਆ ਵੀ ਬੰਦਾ ਬੇਅਦਬੀ ਕਰੇ ਤੇ ਫਿਰ ਅਸੀਂ ਆ ਕੇ ਫੜ ਕੇ ਇਹਨਾਂ ਨੂੰ। ਹੁਣ ਕਹਦੇ ਵੀ ਸਿੱਖਾਂ ਦੇ ਮੁੰਡੇ ਫੜਨੇ ਆ, ਹੁਣ ਕਹਦੇ ਨੂੰ ਹੁਣ ਆਉਣਗੇ ਉੱਡੇ ਵੀ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅਸੀਂ ਪਿੰਡ ਬਸ਼ਨੰਦੀ ਦੇ ਵਿੱਚ ਖੜੇ ਹਾਂ, ਜ਼ਿਲ੍ਹਾ ਫਰੀਦਕੋਟ ਦਾ ਇਹ ਪਿੰਡ ਆ। ਇੱਥੇ ਇੱਕ ਵਿਅਕਤੀ ਜਿਹੜਾ guru ghar ਦੇ ਵਿੱਚੋਂ ਫੜਿਆ ਗਿਆ, ਪਿੰਡ ਵਾਸੀਆਂ ਵੱਲੋਂ ਉਹਨੂੰ ਬਾਹਰ ਲਿਜਾਇਆ ਗਿਆ, ਪਰ ਉਸ ਤੋਂ ਬਾਅਦ ਫੇਰ ਉਹ ਇੱਥੇ ਆਉਂਦਾ ਤੇ ਆਖਿਆ ਗਿਆ ਪਿੰਡ ਵਾਸੀਆਂ ਵੱਲੋਂ ਕਿ ਕਿਤੇ ਨਾ ਕਿਤੇ ਬੇਅਦਬੀ ਕਰਨ ਦੀ ਮਨਸ਼ਾ ਦੇ ਨਾਲ ਜਾਂ ਕਿਸੇ ਹੋਰ ਮਨਸ਼ਾ ਦੇ ਨਾਲ ਉਹ ਚੋਰੀ ਚਕਾਰੀ ਵੀ ਕਰ ਸਕਦਾ। ਗੱਲਬਾਤ ਕਰਦੇ ਹਾਂ, ਵਿਅਕਤੀ ਨੂੰ ਫੜਿਆ ਹੋਇਆ ਇੱਥੇ ਉਹ ਖੜਾ। ਸਭ ਤੋਂ ਪਹਿਲਾਂ ਬਾਬਾ ਜੀ, ਕੀ ਮਾਮਲਾ ਕੀ ਹੈ ਪੂਰਾ, ਕੌਣ ਹੈ ਜੀ ਇਹ?
ਇਹ ਪਤਾ ਨਹੀਂ ਜੀ ਕੌਣ ਹੈ। ਕੱਲ੍ਹ ਸ਼ਾਮ ਨੂੰ 6:30 ਵਜੇ ਆਇਆ ਇਹ। ਅਸੀਂ ਇਹਨੂੰ ਬੜਾ ਬੁਲਾਇਆ, ਨਹੀਂ ਬੋਲਿਆ ਇਹ, ਠੀਕ ਹੈ। ਫਿਰ ਮੈਂ ਕਾਪੀ ਪੈਨ ਦਿੱਤਾ ਇਹਨੂੰ ਵੀ ਤੂੰ ਆਪਦਾ ਨਾਮ ਲਿਖ ਦੇ। ਸਿਰਫ ਇਹ ਇੱਕ ਆਧ ਸਿਫਰ 10 ਪਾਉਂਦਾ ਇਹ। ਉਸ ਤੋਂ ਮੇਰੀ ਕਾਪੀ ਪਾੜਤੀ ਸਾਰੀ ਫੜ ਕੇ ਨੇ, ਠੀਕ ਹੈ। ਫਿਰ ਅਸੀਂ ਇਹਨੂੰ ਦਾਣਾ ਮੰਡੀ ਛੱਡਿਆਂ ਦਾ, ਉੱਥੇ ਰੋਟੀ ਖਵਾਈ ਇਹਨੂੰ। ਉਸ ਤੋਂ ਬਾਅਦ ਇਹਨੇ ਮੈਨੂੰ ਗਾਲੀਆਂ ਕੱਢੀਆਂ ਉੱਥੇ।
ਅੱਛਾ ਜੀ।
ਮੈਂ ਗੁਰਦੁਆਰੇ ਜਾਵਾਂਗਾ, ਬਾਬਾ ਕਿਆ ਕਰ ਦੇਗਾ? ਫਿਰ ਉਹ ਕਹਿੰਦੇ ਵੀ ਤੈਨੂੰ ਪੁਲਿਸ ਨੂੰ ਫੜਾ ਦੇਂਗੇ। ਪੁਲਿਸ ਕਿਆ ਕਰ ਦੇਗੀ ਮੇਰਾ ਕਹਿੰਦਾ, ਠੀਕ ਹੈ। ਐਸੇ ਬੋਲਿਆ। ਉਹ ਕਹਿੰਦੇ ਵੀ 102 ਨੰਬਰ, 112 ਨੰਬਰ ਤੇ ਅਸੀਂ ਕਾਲ ਕਰਦੇ ਹਾਂ, ਪੁਲਿਸ ਆਏਗੀ। ਕਹਿੰਦਾ ਮੈਂ 100 ਨੰਬਰ ਤੇ ਕਾਲ ਕਰਾਂਗਾ ਤੇ ਗੱਡੀ ਸ਼ੂਕਦੀ ਆਏਗੀ, ਕਹਿੰਦਾ ਐਸੇ ਬੋਲਦਾ ਸੀਗਾ ਜੀ।
ਅੱਛਾ, ਵੀ ਸ਼ੂਕਦੀ ਆਉਣੀ ਗੱਡੀ।
ਹਾਂਜੀ ਹਾਂਜੀ ਹਾਂਜੀ। ਫਿਰ ਦੁਬਾਰਾ ਫਿਰ ਇੱਥੇ ਆ ਗਿਆ। ਫਿਰ ਅਸੀਂ ਇਹਨੂੰ ਛੱਡ ਕੇ ਆਂਦੇ ਇੱਥੋਂ ਜੀ ਬਰਕੰਦੀ ਰੋਡ ਆ ਉੱਥੇ ਛੱਡ ਕੇ ਆਂਦਾ, ਉੱਥੋਂ ਛੱਡਤਾ, ਖੜ ਗਿਆ, ਅਸੀਂ ਖੜੇ ਦੇਖੀ ਗਏ ਇਹਨੂੰ। ਫਿਰ ਦੁਬਾਰਾ ਮੁੜ ਮੁੜ ਕੇ ਬਸ ਫਿਰ guru ghar ਇੱਥੇ ਆਉਣਾ ਸੀਗਾ। ਫਿਰ ਮੈਂ ਰਾਤ ਇਹਨੂੰ ਇੱਥੇ ਕਮਰੇ 'ਚ ਬੰਦ ਕਰਤਾ ਜੀ।
ਅੱਛਾ, ਗੁਰਦੁਆਰੇ ਹੀ ਆਉਂਦਾ ਮੁੜ ਕੇ ਵਾਪਸ?
ਹਾਂਜੀ। ਸੋ ਆ ਫਿਰ ਅਸੀਂ ਇਹਨੂੰ ਪੁੱਛਿਆ, ਇਕੱਲਾ ਸੀ, ਬੋਲੀ ਆ ਰਿਹਾ। ਜੋ ਅਸੀਂ ਇਹਨੂੰ ਪੁੱਛਦੇ ਹਾਂ ਕੌਣ ਆ, ਕੀ ਨਾਮ ਤੇਰਾ, ਉਦੋਂ ਗੂੰਗਾ ਹੋ ਜਾਂਦਾ, ਠੀਕ ਹੈ। ਫਿਰ ਇਹਨੇ ਇਹ ਵੀ ਕਿਹਾ ਹੈਗਾ ਮੈਨੂੰ ਪੈਸੇ ਦਿਏ ਹੈ, ਪੈਸੇ ਦੇ ਕਰ ਮੇਰਾ ਮੂੰਹ ਬੰਦ ਕੀਆ ਹੈਗਾ।
ਅੱਛਾ,
ਠੀਕ ਹੈ, ਐਸੇ ਬੋਲਿਆ। ਹਾਂਜੀ। ਫਿਰ ਕਿਸੇ ਕਾ ਬੋਲ ਰਿਹਾ ਮੈਂ ਮੁਸਲਮਾਨ ਹਾਂ, ਪਰ ਮੁਸਲਮਾਨ ਨਹੀਂ ਹੈ। ਠੀਕ ਨਾ, ਅਸੀਂ ਉਹ ਵੀ ਇਹਦਾ ਕਰ ਲਿਆ ਚਿੱਕਾ, ਮੁਸਲਮਾਨ ਨਹੀਂ ਹੈ। ਕਦੇ ਹਿੰਦੀ ਕਹਿੰਦਾ ਮੇਰੀ ਭੂਆ ਦਾ ਲੜਕਾ, ਕਦੇ ਮਾਮੇ ਦਾ ਲੜਕਾ ਬੋਲਤਾ ਹੈ, ਕਿਤੇ ਕਹਿ ਰਿਹਾ ਵੀ ਮੈਂ अब ਨੱਥੇ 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 ਵਾਲੇ ਕੇ ਰਹਿਣ ਵਾਲਾ ਹੈ, ਕਦੇ ਮੁਜ਼ੱਫਰਪੁਰ ਬੋਲ ਰਿਹਾ ਹੈ। ਐਸੇ ਜੋ ਹੀ ਇਹਦੇ ਮੂੰਹ ਆਉਂਦਾ ਉਹ ਬੋਲ ਰਿਹਾ ਜੀ।
ਉਹ ਬੋਲ ਰਿਹਾ। ਬਾਈ, ਕੀ ਕਾਰਨ ਲੱਗਦਾ ਵੀ ਗੁਰਦੁਆਰੇ ਹੀ ਵਾਪਸ ਮੁੜ ਮੁੜ ਕੇ ਆਉਣਾ, ਮਤਲਬ ਤਿੰਨ ਚਾਰ ਵਾਰ ਤੁਸੀਂ ਛੱਡ ਕੇ ਆਏ ਹੋ, ਇੱਥੇ ਕਿਉਂ ਆਉਂਦਾ ਵਾਪਸ?
ਇਹ ਬਾਈ ਬੰਦਾ ਪੇਡ ਆ, ਠੀਕ ਆ, ਉਹਦਾ ਨਾਮ ਮੁਹੰਮਦ ਦੱਸਦਾ, ਮੁਹੰਮਦ ਹੈ ਨਹੀਂ, ਉਹ ਅਸੀਂ ਚੈੱਕ ਕਰ ਲਿਆ, ਠੀਕ ਆ। ਹੁਣ ਆਪਾਂ ਨਹੀਂ ਦੱਸ ਸਕਦੇ, ਸਮਝਦਾਰ ਬੰਦਾ ਸਮਝ ਹੀ ਜਾਂਦਾ ਵੀ ਮੁਸਲਮਾਨਾਂ ਦਾ ਤੇ ਸਿੱਖਾਂ ਦਾ ਤੇ ਹਿੰਦੂਆਂ ਦਾ ਕੀ ਸਿਸਟਮ ਆ। ਹਾਂ, ਇਹ ਮੁਸਲਮਾਨ ਨਹੀਂ ਹੈਗਾ। ਪਹਿਲਾਂ ਨੱਥੇ ਵਾਲਾ ਪਿੰਡ ਦੱਸਦਾ ਸੀ, ਫਿਰ ਇਹਨੇ ਕੋਈ ਬਿਹਾਰ ਦਾ ਪਿੰਡ ਦੱਸਿਆ, ਹੁਣ ਇਹਨੇ ਇੱਕ ਨੰਬਰ ਦਿੱਤਾ, ਉਹ ਮੋਗੇ ਤੋਂ ਬੋਲੇ, ਉਹ ਕਹਿੰਦੇ ਇੱਥੇ ਛੱਡ ਜੋ, 3-4 ਦਿਨਾਂ ਦਾ ਆ ਕੇ ਲਾਪਤਾ ਗਾ। ਅਸੀਂ ਕਿਹਾ ਵੀ ਥਾਣੇ ਆ ਕੇ ਲੈ ਜਾਓ, ਅੱਗੇ ਅਸੀਂ ਦੇਖਦੇ ਹਾਂ। ਰਾਤ ਇਹ ਕਹਿੰਦਾ ਸੀ ਮੇਰੇ ਮਾਮੇ ਦਾ ਮੁੰਡਾ ਵੀ ਨਾਲ ਆ ਇੱਥੇ, ਕਹਿੰਦਾ ਮੈਂ ਇੱਥੇ ਹੀ ਰਹੂੰਗਾ, ਜੇ ਤੁਸੀਂ ਕੁਝ ਵੀ ਕਰੋਗੇ ਨਾ, ਕਹਿੰਦਾ ਇੱਕ ਵਾਰੀ ਮੈਂ 100 ਨੰਬਰ ਤੇ ਕਾਲ ਕਰੂੰਗਾ, ਕਹਿੰਦਾ ਮੁੜ ਕੇ ਤੁਹਾਡੇ ਚਿੱਥੜੇ ਉੱਡ ਜਾਣਗੇ, ਕਹਿੰਦਾ ਮੂੰਹ ਨਹੀਂ ਰਹਿਣਾ ਆਹ ਤੁਹਾਡਾ, ਕਹਿੰਦਾ ਕਿਸੇ ਦਾ। ਤੇ ਜਦੋਂ ਐ ਇਕੱਠ ਹੋ ਜਾਂਦਾ ਉਦੋਂ ਇਹ ਗੱਲ ਨਹੀਂ ਕਰਦਾ। ਪਹਿਲਾਂ ਕਮਰੇ ਦੇ ਵਿੱਚ ਜਦੋਂ ਮੈਂ ਲਾਈਵ ਚਲਾਈ ਬੈਠਾ ਸੀ ਉਦੋਂ ਇਹਦੇ ਨਾਲ ਗੱਲਾਂ ਕੀਤੀਆਂ, ਥੋੜਾ ਮੋਟਾ ਬੋਲਦਾ ਨੇ, ਨਾਮ ਵੀ ਦੱਸਿਆ, ਨੰਬਰ ਵੀ ਲਾਇਆ, ਗੱਲ ਵੀ ਕਰੀ ਜਦੋਂ ਇਕੱਲੇ ਦੀ ਕਰਾਈ। ਹੁਣ ਇੱਥੇ ਇਹਨੂੰ ਤੂੰ ਬੁਲਾਏਗਾ ਕੁਝ ਨਹੀਂ ਬੋਲੂਗਾ।
ਅੱਛਾ, ਨੰਬਰ ਬਾਅਦ ਦੱਸਤਾ ਇਹਨੇ ਆਪਣਾ ਨੰਬਰ?
ਹਾਂ, ਨੰਬਰ ਦੱਸਤਾ ਘਰ ਦਾ, ਗੱਲ ਵੀ ਹੋ ਗਈ ਇਹਦੇ ਘਰੇ, ਠੀਕ ਆ। ਤੇ ਉਹ ਵੀ ਸਹੀ ਐਡਰੈਸ ਨਹੀਂ ਦੱਸਦੇ, ਮੋਗਾ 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 ਕਰੀ ਜਾਂਦੇ। ਮੋਗੇ ਤੇ ਹੁਣ ਕਿਹੜਾ ਇੱਕ ਐਡਰੈਸ ਆ, ਕਿੰਨੇ ਰੋਡ ਆ, ਕਿੰਨੇ ਵਾਰਡ ਆ, ਕਿੰਨੇ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਆਪਦਾ ਜ਼ਿੰਮੇਵਾਰ ਐਮਸੀ ਲਿਆਓ, ਠੀਕ ਆ, ਜੈਤੋ ਥਾਣੇ ਆ ਜਾਓ, ਆਪਦਾ ਬੰਦਾ ਲੈ ਜਾਓ। ਕਹਿੰਦੇ ਛੱਡ ਜਾਓ। ਅਸੀਂ ਕਿਹਾ ਅਸੀਂ ਕਿਉਂ ਛੱਡ ਕੇ ਜਾਈਏ, ਕਿਉਂ ਰਿਸਕ ਲਈਏ, ਅਸੀਂ ਪ੍ਰਸ਼ਾਸਨ ਨੂੰ ਦੇ ਦਾਂਗੇ ਬੰਦਾ, ਤੁਸੀਂ ਆਪਦਾ ਐਮਸੀ ਲਿਆਓ, ਜ਼ਿੰਮੇਵਾਰ ਬੰਦਾ, ਇਹਦੇ ਆਇਡੈਂਟੀ ਪ੍ਰੂਫ ਲਿਆਓ, ਉਹ ਪ੍ਰੂਫ ਕਰ ਲੈਣਗੇ। ਜੇ ਉਹਨਾਂ ਨੂੰ ਨਾ ਲੋੜੀਦਾ ਹੋਇਆ ਪ੍ਰਸ਼ਾਸਨ ਨੂੰ ਤਾਂ ਉਹਨੂੰ ਬੰਦਾ ਦੇ ਦੇਣਗੇ। ਹੁਣ ਤੂੰ ਬੁਲਾਏਂਗਾ ਇਹਨੇ ਕੁਝ ਵੀ ਨਹੀਂ ਬੋਲਣਾ।
ਕੀ ਨਾਮ, क्या क्या नाम है तुम्हारा?
मोहम्मद जाकिर।
मोहम्मद जाकिर।
हाँ।
गांव कौन सा है?
कोटट।
हैं?
कोटट।
कहाँ पे है ये?
दरभंगा में।
अच्छा, यहाँ पे क्यों आए हो? यहाँ पे क्यों आए हो बताओ?
यहाँ तो हम रहते हैं।
कहाँ रहते हो यहाँ पे?
यहीं पे।
यहाँ पे कहाँ रहते हो? तुम तो कल आए हो यहाँ पे। यहाँ पे guruduwara में क्यों आए हो बताओ? गुरुद्वारा में क्यों आए हो आप?
ये तो जो मेरा
क्या है, कहीं से पैसे मिले हैं तुम्हें?
नहीं।
तुम कह रहे थे कल कि पैसा देकर मुंह बंद करवाया है।
वो बोल रहा था, हम तो नहीं बोल रहे हैं।
अच्छा, अब तुम बोल रहे हो, तुम्हें अपना कुछ नाम पता वो अच्छी तरह पता नहीं है, अब तुम कह रहे हो कि वो बोल रहा था।
वो बोल रहा था, वो तो हम बोल।
तुम्हें किसी ने पैसे दिए हैं यहाँ पे आने के लिए?
ਪ੍ਰਿੰਟ ਕਰਾ ਕੇ ਆਧਾਰ ਕਾਰਡ ਨਿਕਲਿਆ ਆਊਗਾ।
नहीं।
परिवार कहाँ पे रहता है आपका?
ये मोगा में।
मोगा में?
हाँ।
तो तुम कहाँ, तुम अलग रहते हो?
हाँ।
कब से अलग हो?
5-6 महीना से।
तो वो परिवार तुम्हारा कह रहा है कि 4 दिन से लापता है।
उसके साथ रहता था।
कब रहता था? 5 महीना और 4 दिन में तो बहुत फर्क है।
वो तो पूरा पिंड के पता है।
नहीं, guruduwara में क्यों वापस 3-4 बार तुम्हें छोड़ के आए, यहीं पे क्यों आते हो बार बार? ਹੁਣ ਨਹੀਂ ਬੋਲਦਾ ਇਹ ਬੰਦਾ, ਹੁਣ ਨਹੀਂ ਬੋਲ ਰਿਹਾ ਬਾਈ। ਇਹ ਜਿਵੇਂ ਬੇਅਦਬੀ ਦਾ ਕਿਹਾ ਜਾ ਰਿਹਾ, ਕਿਉਂ ਲੱਗਾ ਤੁਹਾਨੂੰ ਕਿ ਬੇਅਦਬੀ ਕਰਨਾ ਹੈ ਇਹ?
ਇਹਨੂੰ ਹੀ ਜਦੋਂ ਆਪਾਂ ਪੁੱਛਿਆ ਹੀ ਹਨਾ ਕਿ ਇਹਦੇ ਕੋਲੋਂ ਇੱਕ ਤਾਂ ਵੱਡੀ ਜਿੰਦਰੇ ਦੀ ਚਾਬੀ ਨਿਕਲੀਆਂ ਦੋ, ਤੇ ਇੱਕ ਇਹ ਤੋਂ ਐਡੀ ਸਾਰੀ ਤਾਰ ਨਿਕਲੀ ਆ, ਠੀਕ ਹੈ, ਆਹ ਚਾਬੀਆਂ ਨਿਕਲੀਆਂ ਇਹਦੇ ਕੋਲੋਂ, ਇੱਕ ਤਾਰ ਨਿਕਲੀ ਆ ਜੀ, ਤੇ ਇੱਕ ਇਹਦੇ ਕੋਲੇ ਆਪਦੀ ਖੇਸੀ ਸੀਗੀ। ਜਦੋਂ ਇਹਨੂੰ ਬਾਬਾ ਜੀ ਇੱਥੇ 2-3 ਵਾਰੀ ਛੱਡਿਆ, ਅਸੀਂ ਵੀ ਸੀਗੇ ਇੱਥੇ, ਤੇ ਜਦੋਂ ਇਹਨੂੰ ਪੁੱਛਿਆ, ਇਹ ਕਹਿੰਦਾ ਜੇ ਮੇਰੇ ਕੋਲ ਪੀਟੋਗੇ ਤਾਂ ਹਮ ਗ੍ਰੰਥ ਪਾੜ ਦੇਂਗੇ। ਆ ਬਾਬਾ ਜੀ ਤੋਂ ਪੁੱਛ ਲਓ, ਬਾਬਾ ਜੀ ਦੇ ਸਾਹਮਣੇ ਇਹ ਗੱਲ ਆਖੀ ਆ।
ਅੱਛਾ, ਇਹਨੂੰ ਮਤਲਬ ਗ੍ਰੰਥ ਬਾਰੇ ਸਾਰਾ ਕੁਝ ਪਤਾ?
ਹਾਂਜੀ, ਸਾਰਾ ਕੁਝ ਪਤਾ। ਨਹੀਂ, ਉੱਥੇ ਮੰਡੀ 'ਚ ਇਹਨੂੰ ਰੋਟੀ ਪਾਣੀ ਖਵਾਈ ਗਿਆ, ਤੇ ਆ ਬਾਈ ਵੀਰੂ ਸੀਗਾ, ਇਹਨੇ ਰੋਟੀ ਪਾਣੀ ਵੀ ਖਵਾਇਆ, ਤੇ ਇਹਨੂੰ ਆਂਦਾ ਕਿ ਅਬ ਤੋਂ ਮੈਂ ਗੁਰਦੁਆਰੇ ਜਾਊਂਗਾ, ਮੇਰੇ ਕੋਲ ਗੁਰਦੁਆਰੇ ਛੋੜ ਕੇ ਆਓ।
ਅੱਛਾ, ਗੁਰਦੁਆਰੇ ਵਾਪਸ ਆਉਣਾ ਵਾਰ-ਵਾਰ ਇਹਨੇ।
ਹਾਂ, ਹਾਂ, ਇਹਨੂੰ ਸੰਜੇ ਉੱਥੇ ਆਪਣੇ ਜਿਹੜੇ ਬਾਹਰੋਂ ਬੰਦੇ ਆਉਂਦੇ ਆ, ਉਹਨਾਂ ਨੇ ਵੀ ਇਹਨੂੰ ਬਹੁਤ ਪੁੱਛਿਆ ਕਿ ਗਾਉਂ ਬਤਾ, ਬੋਲਿਆ ਹੀ ਨਹੀਂ। ਦੀਵੇ ਦੇ ਚਾਨਣੇ ਆ ਕੇ 10,000 ਪਾ ਲਿਆ ਕਰੇ, ਉਹਨੂੰ ਢਾਹ ਦਿਆ ਕਰੇ।
ਅੱਛਾ, ਮਤਲਬ ਇਹ ਦਿਖਾਉਂਦਾ ਸੀਗਾ ਕਿ ਮੈਨੂੰ ਕੁਝ ਪਤਾ ਨਹੀਂ, ਵੀ ਮੈਂਟਲ ਮੁੰਟਲ ਹੈਗਾ।
ਹਾਂਜੀ। ਮੈਂਟਲ ਹੁੰਦਾ ਸੀਗਾ, ਜਾਣ ਕੇ ਗਲਤ ਹਰਕਤਾਂ ਕਰਦਾ ਸੀਗਾ। ਦੀਵੇ ਦੇ ਐਂ ਉੱਤੇ ਚਾਨਣੇ ਹੋ ਜਾਂਦਾ ਸੀ ਇੱਕਦਮ, ਐਂ ਚਾਨਣੇ, ਮੋਬਾਈਲ ਦੀ ਤੇ ਟਾਰਚ ਲਾਈ ਸੀ ਇਹਦੇ ਉੱਤੇ, ਕੁਛ ਨਹੀਂ ਉੱਥੇ ਦਿਖਿਆ, ਦੀਵੇ ਦੇ ਚਾਨਣੇ ਆ ਕੇ ਲਿਖਣ ਲੱਗ ਗਿਆ ਬਸ ਆ।
ਬਾਬੀ, ਅਕਸਰ ਜਦੋਂ ਕਿਤੇ ਬੇਅਦਬੀ ਹੁੰਦੀ ਆ, ਉੱਥੇ ਬਹੁਤ ਹੀ ਥਾਵਾਂ ਤੇ ਹੁੰਦਾ ਕਿ ਕਹਿ ਦਿੰਦੇ ਕਿ ਬੰਦਾ ਮੈਂਟਲ ਸੀਗਾ ਜਾਂ ਇਹਦਾ ਦਿਮਾਗੀ ਸੰਤੁਲਨ ਸਹੀ ਨਹੀਂ ਸੀ, ਤਾਂ ਕਰ ਗਏ। ਫਿਰ ਇਹ ਬੇਅਦਬੀ ਹੀ ਕਿਉਂ ਕਰਦੇ ਜਦੋਂ ਮੈਂਟਲ ਹੁੰਦਾ ਕੋਈ?
ਨਹੀਂ, ਉਹ ਮੈਂਟਲ ਤਾਂ ਬਾਅਦ ਚ ਪਾ ਜਾਂਦੇ ਨੇ, ਪਹਿਲਾਂ ਸਹੀ ਹੁੰਦੇ ਆ। ਇਹ ਕੰਮ ਇਹੀ ਕਰਨ ਆਉਂਦੇ ਆ। ਬਾਅਦ 'ਚ ਜਦੋਂ ਕੋਈ ਘਟਨਾ ਕਰਨੀ ਹੋ ਜਾਂ ਵਾਪਰ ਜਾਂਦਾ ਹਨਾ, ਬਾਅਦ ਚ ਉਸ ਬੰਦੇ ਨੂੰ ਕਹਿੰਦਾ ਜੀ ਤਾਂ ਮੈਂਟਲ ਸੀਗਾ, ਇਹਨੂੰ ਕੋਈ ਪਤਾ ਨਹੀਂ ਸੀਗਾ, ਠੀਕ ਹੈ ਨਾ। ਇਸੇ ਕਰਕੇ ਮਤਲਬ ਕਿ ਵੀ ਇਹਨੂੰ ਬਾਅਦ ਚ ਮੈਂਟਲ ਕਿਹਾ ਜਾਂਦਾ ਜੀ, ਠੀਕ ਹੈ। ਰਾਤ ਅਸੀਂ ਵਾਰ-ਵਾਰ ਇਹਨੂੰ ਕਿਹਾ ਫਿਰ ਵੀ ਤੂੰ ਵੀ ਚਲਾ ਜਾ ਇੱਥੋਂ, ਨਹੀਂ ਗਿਆ ਜੀ ਇਹ। ਵਾਰ-ਵਾਰ ਕਹਿੰਦਾ ਇੱਥੇ। ਫਿਰ ਸੁਬਾਹ ਅਸੀਂ ਥੋੜ੍ਹੀ ਇਹਦੀ ਕੀਤੀ, ਉਹ ਕੁੱਟ ਪੀਟ ਕੀਤੀ। ਉਸ ਵਿੱਚ ਬੋਲਾ, ਕਹਿੰਦਾ ਮੇਰਾ ਮੂੰਹ ਬੰਦ ਕੀਆ, ਪੈਸੇ ਦੇਕਰ ਮੂੰਹ ਬੰਦ ਕੀਆ ਆਪਨੇ ਬੋਲਾ। ਫਿਰ ਕਹਿੰਦਾ ਮੈਂ ਕਰੰਟ ਪਾੜ ਦੇਂਗਾ।
ਅੱਛਾ।
ਵੀ ਮਤਲਬ ਕਿ ਵੀ ਕਹਿੰਦਾ ਸੀ ਗੁਰੂ ਗ੍ਰੰਥ ਸਾਹਿਬ ਨੂੰ, ਕਹਿੰਦਾ ਉਹ ਪਾੜ ਦਿਆਂਗਾ ਮੈਂ।
ਅੱਛਾ।
ਵੀ ਇੱਥੋਂ ਤੱਕ ਕਿ ਵੀ ਇਹਨੇ ਕੁੱਟਣ ਤੋਂ ਬਾਅਦ ਫਿਰ ਅਸੀਂ ਬੁਲਾਇਆ ਇਹਨੂੰ।
ਫੇਰ ਇਹਦੇ ਘਰ ਦਾ ਫੋਨ ਆ ਗਿਆ, ਜਿਹੜਾ ਆਪਾਂ ਵੀ ਮੈਂਬਰ ਵਾਲੇ ਤੇ ਲਾਈਵ ਚਲਾਇਆ ਸੀ, ਉਹਦੇ ਤੇ ਇਹਨੇ ਸਾਰੇ ਘਰ ਦੇ ਨਾਲ ਸਾਰੀਆਂ ਗੱਲਾਂ ਕੀਤੀਆਂ।
ਅੱਛਾ, ਘਰੋਂ ਫੋਨ ਆਇਆ ਹੋਇਆ?
ਹਾਂ।
ਇਹਨੇ ਗੱਲ ਕਰੋ, ਕੌਣ ਆ, ਕਿੱਥੋਂ ਆ?
ਕਿਹੜੀ ਜਗ੍ਹਾ ਤੋਂ ਬੋਲਦੇ ਹੋ ਜੀ?
ਮੋਗੇ ਤੋਂ।
ਠੀਕ ਹੈ ਜੀ, ਤੁਹਾਡਾ ਬੰਦਾ ਕਦੋਂ ਦਾ ਲਾਪਤਾ ਜੀ?
4 ਕੁ ਦਿਨ ਹੋਏ ਆ ਵੀਰੇ।
ਉਹ ਕਹਿੰਦਾ 6 ਮਹੀਨੇ ਤੁਹਾਡਾ।
ਇਹ ਕਹਿੰਦਾ ਮੈਂ ਤਾਂ 6 ਮਹੀਨਿਆਂ ਤੋਂ ਆਪਦੇ ਪਰਿਵਾਰ ਨਾਲ ਹੀ ਨਹੀਂ ਰਹਿੰਦਾ, ਰਹਿੰਦਾ ਹੀ ਆਪਦੇ ਮਾਮੇ ਦੇ ਮੁੰਡੇ ਨਾਲ ਆ ਇਕੱਲਾ।
ਨਹੀਂ ਨਹੀਂ, ਇੱਥੇ ਸਾਡੇ ਨਾਲ ਹੀ ਰਹਿੰਦਾ ਸੀ ਉਹ, ਡੈਡੀ ਦਾ ਥੋੜਾ ਜਿਹਾ ਹੈਗਾ ਵਾ, ਉਹਦੇ ਕਰਕੇ ਆ।
ਇਸ ਨੰਬਰ ਤੇ ਇਹਦਾ ਆਧਾਰ ਕਾਰਡ ਤੇ ਪੈਨ ਕਾਰਡ ਸੈਂਡ ਕਰ ਸਕਦੇ ਹੋ?
ਆਧਾਰ ਕਾਰਡ ਤੇ ਪੈਨ ਕਾਰਡ?
ਹਾਂ।
ਮੰਮੀ ਕੇ ਪੁੱਛੀ ਤਾਂ ਪਾਪਾ ਕੋ ਆਧਾਰ ਕਾਰਡ ਔਰ ਪੈਨ ਕਾਰਡ।
ਆਧਾਰ ਕਾਰਡ।
ਸਾਡੇ ਕੋਲ ਕੱਲਾ ਆਧਾਰ ਹੀ ਕਾਰਡ ਹੀ ਹੈ ਇਸ ਵਕਤ।
ਉਹੀ ਭੇਜ ਦਿਓ।
ਠੀਕ ਆ, ਮੈਂ ਤੁਹਾਨੂੰ ਸੈਂਡ ਕਰ ਦਿੰਦੀ ਹਾਂ।
ਇਹਨੂੰ ਪੰਜਾਬੀ ਆਉਂਦੀ ਹੈ? ਤੁਹਾਡੇ ਬੰਦੇ ਨੂੰ ਪੰਜਾਬੀ ਆਉਂਦੀ ਹੈ ਬੋਲਣੀ?
ਹਾਂਜੀ ਹਾਂਜੀ।
ਇਹ ਤਾਂ ਬੋਲਦਾ ਹਿੰਦੀ ਹੈ ਇਕੱਲੀ।
ਤੂੰ ਬਾਤ ਕਰ।
ਆ ਤੁਸੀਂ ਗੱਲ ਕਰੋ ਜੀ ਪੰਜਾਬੀ ਚ ਇਹਦੇ ਨਾਲ। ਹਲ ਗੱਲ ਕਰ ਆਪਦੇ ਜਵਾਕਾਂ ਨਾਲ।
ਮੰਮੀ ਫਰੀਦਕੋਟ ਕੋਨਵਾਸੀ ਸੁਖਾਨੰਦ ਥਾਣਾ में है।
ਬੋਲ ਬੋਲ
ਬੋਲ।
ਬੋਲ।
हेलो।
हेलो, कहाँ से हो?
तू कहाँ पे छी?
हम मोगा में।
कहाँ पर?
मोगा में जीरा रोड।
जहाँ रहे छली हुआ।
ਹਿੰਦੀ ਪੰਜਾਬੀ ਬੋਲ ਕੋਈ।
ਪੰਜਾਬੀ 'ਚ ਗੱਲ ਕਰ।
ਹਿੰਦੀ ਬੋਲ ਜਾਂ ਪੰਜਾਬੀ ਬੋਲ।
ਹੈਲੋ।
ਉਹ ਤਾਂ ਕਹਿੰਦੇ ਆਉਂਦੀ ਆ ਤੈਨੂੰ ਸਾਰੀਆਂ ਭਾਸ਼ਾਵਾਂ।
ਪੰਜਾਬੀ ਬੋਲ, ਪੰਜਾਬੀ ਬੋਲੀ।
हेलो।
हाँ।
ई की तो है केकरो से बाता बाती भेलो ये?
ਆਹ ਤਾਂ ਮੈਨੂੰ ਤਾਂ ਕੋਈ ਭਾਸ਼ਾ ਹੀ ਨਹੀਂ ਹੁਣ ਜਿਹੜੀ ਬੋਲੀ ਜਾਂਦਾ ਇਹ।
ਇਹ ਉਹ ਕੋਡਵਾੜ ਚ ਮੈਂ ਪੜਿਆ ਗਿਆ ਵੀ ਨਹੀਂ ਕੰਮ ਹੋਇਆ।
कहाँ से लिया?
हो तू इतने दूर की करे गेला मियां ने आवे के? हाँ।
तोरा लड़ाई उड़ाई भेलो हर?
ਅਸੀਂ ਇਹਨੂੰ ਮੋਗੇ ਛੱਡ ਜਾਂਗੇ ਤੁਹਾਡੇ ਕੋਲੇ, ਇਹਨੂੰ ਕਿ ਪੰਜਾਬੀ 'ਚ ਗੱਲ ਕਰ ਲਈ ਤੁਹਾਡੇ ਨਾਲ। ਅਸੀਂ ਇਹਨੂੰ ਮੋਗੇ ਗੱਡੀ ਤੇ ਛੱਡ ਜਾਂਗੇ ਤੁਹਾਡੇ ਕੋਲੇ, ਤੁਹਾਡੇ ਨਾਲ ਪੰਜਾਬੀ 'ਚ ਗੱਲ ਕਰ ਲਏ ਇਹ। ਮੈਂ ਆਪਦੀ ਗੱਡੀ ਤੇ ਛੱਡ ਆਉਂਗਾ। ਪੰਜਾਬੀ 'ਚ ਗੱਲ ਕਰ ਜਾਂ ਹਿੰਦੀ 'ਚ ਕਰ।
आ अभी कहाँ छी?
ਪੰਜਾਬੀ ਨਹੀਂ ਆਵੇ ਬੋਲ ਕੀ ਆਨੇ ਆਵੇ ਹੈ? ਹਿੰਦੀ ਆਵੇ ਤੇ ਹਿੰਦੀ से बात। हेलो।
हाँ।
हिंदी में बात कर लो ना।
तो बोल ना।
ਉਹਨਾਂ ਨੂੰ ਕਿਹਾ ਜੈਤੋ ਥਾਣੇ ਆ ਜਾਓ। ਉਹਨਾਂ ਨੂੰ ਹਿੰਦੀ 'ਚ ਐਂ ਕਹਿ ਕੇ ਜੈਤੋ ਥਾਣੇ ਆ ਜਾਓ, ਐਂ ਕਹੀਂ ਕਹਿ ਉਹਨਾਂ ਨੂੰ ਹਿੰਦੀ 'ਚ ਕਹਿ ਦੇ ਕਿ ਜੈਤੋ ਥਾਣੇ ਆ ਜਾਓ।
ਐਂ ਕਰਦਾ ਮੂੰਹ ਬੰਦ ਕਰ ਲੈਂਦਾ।
ਇਹ ਮਹਿਸੂਸ ਕਰਾਉਂਦਾ ਵੀ ਮੈਂ ਮੈਂਟਲ ਮੁੰਟਲ ਆ।
ਇਹ ਆਈ ਆ, ਇਹਨਾਂ ਨੇ ਅਸੀਂ ਅੰਦਰ ਬੈਠੇ ਪਏ, ਪਹਿਲਾਂ ਫੋਨ ਲਾਇਆ, ਪਹਿਲਾਂ ਮੈਂ ਫੋਨ ਫੜ ਕੇ ਨੇ ਨੰਬਰ ਲਿਖਤਾ, ਫਿਰ ਇਹਨੇ ਨਾਲ ਦੀ ਨਾਲ ਡਾਇਲ ਕਰਕੇ ਕਾਲ ਐਂਡ ਕਰਤੀ। ਅਸੀਂ ਦੂਰੀ ਵਾਰ ਲਾਇਆ, ਚੱਕਿਆ ਨਹੀਂ। ਫਿਰ ਅਸੀਂ ਦੂਜੇ ਫੋਨ ਤੋਂ ਲਾਇਆ, ਫਿਰ ਉਹਨਾਂ ਨੇ ਚੱਕ ਲਿਆ। ਜਦੋਂ ਵੀਡੀਓ ਕਾਲ ਤੇ ਵਿਖਾਇਆ, ਕਹਿੰਦੇ ਇਹ ਸਾਡੇ ਘਰ ਦਾ।
ਜਾਂ ਕੈਮਰਾ ਔਨ ਕਰਕੇ ਕਮਰੇ 'ਚ ਮੇਰੇ ਨਾਲ ਆ ਜਾ, ਇਹਨੂੰ ਇਕੱਲੇ ਨੂੰ ਆ ਜਾ, ਸਾਰੀਆਂ ਗੱਲਾਂ।
ਇਹ ਸਾਰੀਆਂ ਗੱਲਾਂ ਦੱਸ ਤੂੰ।
ਲੈ ਕੇ ਚਲੋ ਉਹਨੂੰ ਠੀਕ ਹੈ।
ਪਿੰਡ ਵਾਲਾ ਨਾ ਕੋਈ ਵੀ ਆ
ਇੱਕ ਜਦੋਂ ਦੇਖੋ ਰਾਤ ਦਾ ਫੋਨ ਲਾਇਆ ਪਿਆ ਅਸੀਂ ਥਾਣੇ ਨੇ ਕੋਈ ਮਦਦ ਨਹੀਂ ਕੀਤੀ। ਜੇ ਕਿਸਾਨ ਅੱਗ ਲਾ ਦਿੰਦੇ ਤਾਂ ਥਾਣੇ ਵਾਲੇ ਮਿੰਟ 'ਚ ਆ ਜਾਂਦੇ ਆ। ਇਹ ਬਹੁਤ ਮੰਦਭਾਗੀ ਆ, ਖਾਸ ਕਰਕੇ ਜੈਤੋ ਪੁਲਿਸ ਦੀ।
ਨਿਖੇਧੀ ਕਰਦੇ ਹਾਂ ਅਸੀਂ ਵੀ ਜਿਨ੍ਹਾਂ ਨੇ ਅੱਜ ਤੱਕ ਆਏ ਨਹੀਂ। ਜੇ ਇੱਥੇ ਪਿੰਡ 'ਚ ਕੋਈ ਵਾਰਦਾਤ ਵਾਪਰੀ ਆ ਤੇ ਪੁਲਿਸ ਪਹੁੰਚੀ ਨਹੀਂ, ਇਹ ਜੈਤੋ ਥਾਣੇ ਦਾ SHO ਜ਼ਿੰਮੇਵਾਰ ਹੋਊਗਾ ਜੇ ਕੋਈ ਗੱਲਬਾਤ ਹੁੰਦੀ ਹੈ।
ਫੋਨ ਨਾ ਕੱਟੀ।
ਜੇਕਰ ਕੋਈ ਘਟਨਾ ਹੋ ਜਾਂਦੀ ਫੇਰ ਤਾਂ ਆਉਂਦੇ ਭੱਜ ਕੇ,
ਫੇਰ ਤਾਂ ਆਉਂਦੇ ਭੱਜ
ਅੱਗ ਲਾ ਦੇ ਆ ਜਾਣਗੇ, ਅੱਗ ਲਾ ਦੇ, ਝੋਨਾ ਰੁਲੀ ਜਾਂਦਾ, ਆਉਂਦੇ ਨਹੀਂ, ਅੱਗ ਲਾ ਦੇ ਆ।
ਉਹ ਇਹਨਾਂ ਨੂੰ ਦਿਸਦਾ ਨਹੀਂ, ਮੰਡੀਗੰਜ ਬੈਠਾ ਉਹ ਇਹਨਾਂ ਨੂੰ ਦਿਸਦਾ ਨਹੀਂ, ਅੱਜ ਬੇਅਦਬੀ ਕਰਨਾ ਉਹ ਇਹਨਾਂ ਨੂੰ ਦਿਸਦਾ ਨਹੀਂ।
ਕਹਿੰਦੇ ਕੁੱਟ ਕੇ ਇੱਥੇ ਹੀ ਛੱਡਿਆ ਰਾਹ 'ਚ। ਹਾਂ, ਕਹਿੰਦੇ ਡਰੇਨ ਟਪਾ ਦੋ ਕੁੱਟ ਕੇ।
ਕੁੱਟ ਦਿੰਦੇ ਫਿਰ ਤੁਹਾਡੇ ਤੇ ਕਾਰਵਾਈ ਹੋਣੀ।
ਹਾਂ, ਉਹੀ ਗੱਲ ਆ ਨਾ, ਜੇ ਮਰ ਗਿਆ ਰਾਹ 'ਚ
ਫੜ ਹੀ ਲੈਣਾ ਅਸੀਂ, ਸਾਨੂੰ ਤਾਂ ਫੜ ਹੀ ਲੈਣਾ। ਅਸੀਂ ਤਾਂ ਅੱਗ ਲਾ ਦਈਏ ਤੇ ਊਂ ਵੀ ਖੜੇ ਹੋ ਗਿਆ, ਹਰਾ ਪਰਨਾ ਵੇਖ ਕੇ ਮਾੜਾ ਜਿਹਾ ਹੈਗਾ ਹਜੇ ਫਰਕ ਨਹੀਂ ਊਂ ਦਾ, ਉਹਦੀ ਕਹਿੰਦੇ ਆ ਜਾ।
ਕਈ ਲੋਕ ਇਦਾਂ ਵੀ ਕਹਿੰਦੇ ਵੀ ਜਾਣ ਕੇ parwasi ਨਾਲ ਧੱਕਾ ਕਰਦੇ ਆ ਲੋਕ, ਵੀ ਜਾਣ ਕੇ ਕਹਿ ਦਿੰਦੇ ਵੀ ਇਹਨਾਂ ਤੇ ਨਾਮ ਲਾ ਦਿੰਦੇ, ਇਦਾਂ ਵੀ ਕਹਿੰਦੇ ਬਹੁਤ।
ਬਾਈ ਮੈਂ ਇੱਕ ਗਲਤੀ ਕੀਤੀ ਆ ਪਹਿਲਾਂ, ਮੈਨੂੰ ਗੁਰਪ੍ਰੀਤ ਦੱਸ ਦੇ ਦਿੰਦੇ, ਪਿੰਡ ਮੈਂ ਦੋ ਬੰਦਿਆਂ ਦੀ ਵੋਟ ਬਣਾਤੀ, ਠੀਕ ਆ। ਉਹਨੇ ਆ ਸਾਰਾ ਪਿੰਡ ਖੜਾ ਹੈਗਾ, ਉਹਨੇ BJP ਦਾ ਪੋਸਟਰ ਲਾਇਆ, ਦਾਰੂ ਪੀ ਕੇ ਉੱਥੇ ਤਾਸ ਵਾਲਿਆਂ ਨੂੰ ਰੋਜ਼ ਗਾਲਾਂ ਕੱਢਦਾ ਸੀ। ਉਹ ਮੈਥੋਂ ਬਹੁਤ ਵੱਡਾ ਹੱਕ ਬੀਜਿਆ ਹੈਗਾ ਪਿੰਡ 'ਚ, ਠੀਕ ਆ। ਅਸੀਂ ਉਹਦਾ ਕਿਸੇ ਹਿਸਾਬ ਨਾਲ ਮਸਲਾ ਹੱਲ ਕਰਨਾ, ਉਹ ਮੈਂ ਤੁਹਾਨੂੰ ਪ੍ਰੂਫ ਵੀ ਦੇ ਸਕਦਾ ਸੀ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਦੀ ਆਪਦੀਆਂ ਦੋ ਵੋਟਾਂ ਦੇ ਲਾਲਚ 'ਚ ਨਾ, ਚਾਰ ਵੋਟਾਂ ਦੇ ਲਾਲਚ 'ਚ ਇਹਨਾਂ ਦੀ ਵੋਟ ਨਾ ਬਣਾਓ, ਮਤੇ ਪਾ ਲਓ, ਠੀਕ ਆ। ਪੰਜਾਬੀ ਬੰਦਾ ਆਦਰ ਪਿੰਡ 'ਚੋਂ ਆ ਕੇ ਰਵੇ ਤਾਂ ਉਹਦੀ ਬਣਾ ਦਿਓ, ਪੰਜਾਬੀ ਬੰਦੇ ਤੋਂ ਬਿਨਾਂ ਹੋਰ ਕਿਸੇ ਦੀ ਵੋਟ ਨਾ ਬਣਾਓ। ਇਹ ਬਹੁਤ ਜਲੀਲ ਕਰਦੇ ਆਗੇ, ਦੋ ਮੁੰਡੇ ਮਾਰਤੇ ਇਹਨਾਂ ਨੇ ਯਾਰ।
ਤਾਂ ਹੁਣ ਇਹ ਮਤਲਬ ਇਹ ਸੁਣੀ ਸਾਰਾ ਕੁਝ ਜਾਂਦਾ, ਬੋਲਦਾ ਨਹੀਂ ਜਾਣ ਕੇ।
ਸਭ ਕੁਝ ਇਕੱਲੇ ਨੇ, ਕੈਮਰਾ ਆਫ ਕਰ ਲੈ ਅੰਦਰ ਲੈ।
ਉਹ ਤਾਂ ਇੱਕ ਵਾਰੀ ਨਾ ਉਹ ਤਾਂ ਤੁਸੀਂ ਗੱਲ ਹੀ ਛੱਡੋ ਵੀ ਇਹ ਸਹੀ ਆ ਕਿ ਗਲਤ ਆ, ਉਹਨੂੰ ਤਾਂ ਪਾਸੇ ਰੱਖੋ। ਜਦੋਂ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਵੀ ਇੱਥੇ ਬੰਦਾ ਬੇਅਦਬੀ ਦੀ ਘਟਨਾ ਦੀ ਮੰਗ ਛਾਣ ਆਇਆ ਵਿਆ ਗੁਰਦੁਆਰੇ, ਉਹ ਕਹਿ ਰਹੇ ਆ ਵੀ ਤੁਸੀਂ ਬੰਦੇ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ, ਅਸੀਂ ਕੁਝ ਨਹੀਂ ਕਰ ਸਕਦੇ। ਇਹਦਾ ਮਤਲਬ ਵੀ ਉਹ ਉਡੀਕ ਰਹੇ ਆ ਵੀ ਬੰਦਾ ਬੇਅਦਬੀ ਕਰੇ ਤੇ ਫਿਰ ਅਸੀਂ ਆ ਕੇ ਫੜ ਗਏ, ਜਾਂ ਲੋਕ ਕੋਈ ਦੁਰਘਟਨਾ ਕਰਨ ਤੇ ਫਿਰ ਅਸੀਂ ਆ ਕੇ ਲੋਕਾਂ ਨੂੰ ਫੜ ਗਏ। ਇਹਨਾਂ ਨੂੰ ਹੁਣ ਕਹਦੇ ਵੀ ਸਿੱਖਾਂ ਦੇ ਮੁੰਡੇ ਫੜਨੇ ਆ, ਹੁਣ ਕਹਦੇ ਨੂੰ ਹੁਣ ਆਉਣਗੇ ਉੱਡੇ ਵੀ। ਕੋਈ ਘਟਨਾ ਹੋ ਜਾਏ, ਅੰਮ੍ਰਿਤਪਾਲ ਹੋਰ ਕੇਸ ਹੋਇਆ, ਸਿੱਖਾਂ ਦੇ ਮੁੰਡੇ ਫੜਨ ਉਦੋਂ ਅਲਰਟ ਹੋ ਜਾਂਦੇ ਆ। ਜਦੋਂ ਕੋਈ ਇਹੋ ਜਿਹੀ ਘਟਨਾ ਹੁੰਦੀ ਆ, ਸਾਨੂੰ ਲੋੜ ਆ ਉਦੋਂ ਇਹ ਕਾਹਤੋਂ ਨਹੀਂ ਅਲਰਟ ਹੁੰਦੇ ਬਈ? ਪ੍ਰਸ਼ਾਸਨ ਦੀ ਇਹ ਬਹੁਤ ਵੱਡੀ ਨਿਖੇਧੀ ਆ ਵੀ ਇਹਨਾਂ ਨੂੰ ਆ ਕੇ ਫੜ ਕੇ ਲਿਜਾਣਾ ਚਾਹੀਦਾ ਸੀ ਬੰਦਾ।
ਜੀ ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਜੀ ਇਹੀ ਪ੍ਰਸ਼ਾਸਨ ਦੇ ਬਾਰੇ ਹੀ ਬੋਲਣਾ ਚਾਹੁੰਦੇ ਆ ਵੀ ਮਹੀਨਾ ਡੇਢ ਮਹੀਨਾ ਹੋ ਗਿਆ, ਅਸੀਂ ਕਮੇਟੀ ਮੈਂਬਰ ਆ, ਬਾਬਾ ਜੀ ਗੁਰੂ ਘਰ ਦਾ ਗ੍ਰੰਥੀ। ਅਸੀਂ ਜੈਤੋ ਵਿਖੇ DSP ਸਾਹਿਬ, SHO ਸਾਹਿਬ ਨੇ ਮੀਟਿੰਗ ਰੱਖੀ ਹੋਈ ਸੀ, ਸਾਰੇ ਗੁਰੂ ਘਰਾਂ ਦੇ ਕਮੇਟੀ ਮੈਂਬਰ ਪ੍ਰਧਾਨ ਸੱਦੇ ਹੋਏ ਸਨ। ਉਸ ਦੇ ਵਿੱਚ ਇਹੀ ਬੋਲਿਆ ਗਿਆ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਵੀ ਕੋਈ ਵੀ ਐਰ ਗੈਰ ਬੰਦਾ ਜਾਂ ਗੁਰੂ ਘਰ ਆਉਂਦਾ ਜਾਂ ਕੋਈ ਗਲਤ ਅਲੌਸਮੈਂਟ ਕਰਾਉਂਦਾ ਜਾਂ ਤੁਹਾਨੂੰ ਕੋਈ ਪਿੰਡ ਵਿੱਚ ਫਿਰਦਾ ਦਿਖਦਾ, ਸਾਨੂੰ ਤੁਰੰਤ ਦੱਸੋ, ਅਸੀਂ ਆਵਾਂਗੇ। ਅਸੀਂ ਰਾਤ ਦੇ ਫੋਨ ਕਰੀ ਜਾਂਦੇ ਹਾਂ, ਕੋਈ ਪ੍ਰਸ਼ਾਸਨ ਨੇ, ਕੋਈ DSP ਨੇ, ਕੋਈ SHO ਨੇ। ਸਾਨੂੰ ਬਕਾਇਦਾ ਜਲੀਲ ਕੀਤਾ ਗਿਆ ਕਿ ਇਹਨੂੰ ਕੁੱਟ ਕੇ ਤੁਸੀਂ ਡਰੇਨ ਟਪਾਇਆ ਜਾਵੇ। ਇਹ ਪ੍ਰਸ਼ਾਸਨ ਵਾਸਤੇ ਬਹੁਤ ਵੱਡੀ ਗਲਤੀ ਹੈ। ਹਾਂਜੀ, ਮਤਲਬ ਕਿ ਪੰਚਾਇਤ ਨੇ ਫੋਨ ਕਰਿਆ, ਬਾਬਾ ਜੀ ਨੇ ਫੋਨ ਕਰਿਆ, ਕੋਈ ਗੱਲ ਨਹੀਂ ਸੁਣੀ ਗਈ। ਜਿਹੜੇ ਉੱਥੇ ਸਾਨੂੰ ਸੁਪਨੇ ਦਿਖਾਏ ਗਏ ਸੀ ਉਹਨਾਂ ਦੇ ਵਿੱਚੋਂ ਕੋਈ ਸੱਚ ਨਹੀਂ ਨਿਕਲਿਆ ਜੀ।
ਠੀਕ ਹੈ ਜੀ। ਹਾਂ, ਤਾਂ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜੇਕਰ ਕੁਝ ਬੋਲਦਾ ਹੋ ਵਿਅਕਤੀ।
ਆਹ ਵੇਖੋ ਜੀ, ਆਹ ਬੰਦਾ ਜੀ।
ਹਾਂਜੀ।
ਇਹਦਾ ਪੂਰਾ ਨਾਮ ਕੀ ਹੈ ਜੀ?
ਪੰਜਾਬੀ ਦੇ
ये ना मोहम्मद जाकिर।
ਅੱਛਾ, ਇਹ ਕਦੋਂ ਤੋਂ ਲਾਪਤਾ ਜੀ?
ये मैं इधर सारे में रिश्तेदार में मैं फोन लगाए तो वो बोलता मेरे पास नहीं है, तो मेरे पास नहीं आया।
ਕਿੰਨੇ ਦਿਨਾਂ ਦਾ ਘਰੋਂ ਗਿਆ ਬਾਈ?
आज इसको होगी 6 दिन।
ਤੇ ਇਹ ਤਾਂ ਕਹਿੰਦਾ ਮੈਂ 5-6 ਮਹੀਨਿਆਂ ਤੋਂ ਅੱਡ ਰਹਿਣਾ ਆਪਦੇ ਘਰਦਿਆਂ ਤੋਂ।
नहीं नहीं, 6 दिन हो गया है गए हुए।
ਅੱਛਾ, ਤੇ ਇਹਦਾ ਕੋਈ ਆਪਣਾ ਆਈਡੀ ਪ੍ਰੂਫ ਕੋਈ?
आईडी प्रूफ एक काम करो, मोगा आ जा, मोगे बस अड्डा, ठीक है? जो किराया लगेगा मैं दे देंगे, ठीक है?
ਲੈ, ਮੋਗੇ ਬੱਸ ਅੱਡੇ ਅਸੀਂ ਦੱਸੋ, ਤੁਸੀਂ ਪਹਿਲਾਂ ਆਈਡੀ ਪ੍ਰੂਫ ਭੇਜੋ ਸਾਨੂੰ।
ਤੁਸੀਂ ਇਹਦਾ ਆਈਡੀ ਪ੍ਰੂਫ ਭੇਜ ਦਿਓ, ਮੈਂ ਸਰਪੰਚ ਬੋਲਦਾ, ਅਸੀਂ ਆਪਦੀ ਗੱਡੀ ਤੇ ਇਹਨੂੰ ਛੱਡ ਜਾਂਗੇ, ਇਹਦੇ ਨਾਲ ਗੱਲ ਕਰੋ ਪੰਜਾਬੀ 'ਚ, ਹਿੰਦੀ 'ਚ।
ਇੱਕ ਮਿੰਟ। कहाँ छी गे?
मोगा मोगा।
आय?
मोगे।
तऽ 20 रुपैआमे हम पहुँच जेबै मोगा। कहाँ छलियै?
की बोला?
कहाँ छी?
हम काम कर रही केकरो घर में।
कहाँ पे? हम तऽ मोगे से एलियै है।
मोगे से एलह?
हाँ।
कखनी एलह? कखनी एलह?
ओ पता है नहीं लगलै।
पता नहीं लगला। हम मोगा मोगा में काम करे, बस अड्डा में काम करे केकरो घर में।
ई 6 नंबर गली से काम किया छोड़ देलही?
6 नंबर गली में काम करे है।
आ लड़की बच्चा यार हमीदा समीदा यार
घर पर है हमीदा समीदा, ओकरा से तोरा कथी मतलब है घर पर है? तू आबे ना ओकरा को छोड़ देले।
किया?
तो
किया का हमीदा समीदा?
नहीं चिन्है छ?
नहीं, तू देखा ना बच्चा के या चार 15-15 रोल 15-15 रोल लहास जड़ जड़ देला, हम हियाँ छियै की समझै छी?
हाय अल्लाह, ओ कथी ले माथा पच्ची कर छक तू ओकरा गप छोड़ देले मोगा बस अड्डा हम आबै हियै मोगे बस अड्डा हियै।
ਇਹ ਕਹਿੰਦਾ ਤੁਹਾਨੂੰ ਪੈਸੇ ਮਿਲੇ ਆ, ਕਹਿੰਦਾ ਮੈਨੂੰ ਦਿੰਦੇ ਨਹੀਂ ਉਹ।
ਹਾਂਜੀ।
ਤੁਹਾਨੂੰ ਪੈਸੇ ਮਿਲੇ ਆ ਜਿਹੜੇ, ਇਹ ਕਹਿੰਦਾ ਮੈਨੂੰ ਦਿੰਦੇ ਨਹੀਂ, ਕਹਿੰਦਾ ਉਹ ਪੈਸੇ ਕਹਿੰਦਾ ਮਿਲੇ ਵੀ ਆ ਉਹਨਾਂ ਤੋਂ, ਮੈਨੂੰ ਉਹਦਾ ਪੈਸੇ ਪਵਾ ਲਾ ਤੇ ਮੈਨੂੰ ਛੱਡਿਆ, ਗੱਡੀ ਹੈਗੀ ਆ ਮੇਰੇ ਕੋਲ, ਇਹਨੂੰ ਮੈਂ ਛੱਡ ਜੂ, ਉਹਨਾਂ ਪੈਸੇ ਪਵਾ ਲਾ ਉਹਨਾਂ ਤੋਂ, ਕਹਿੰਦਾ ਪੈਸੇ ਉਹਨਾਂ ਨੂੰ ਮਿਲੇ ਵੀ ਆ ਕੰਮ ਕਰਨ ਦੇ। ਤੁਹਾਨੂੰ ਪੈਸੇ ਮਿਲੇ ਹੈਗੇ? ਇਹ ਕਹਿੰਦਾ ਮੈਨੂੰ ਦਿੱਤੇ ਨਹੀਂ।
लड़बै लए चाहै छी तभिए लड़ि ले।
हाय अल्लाह, ओ कथी ले तू कहाँ गेल छला कते दिन?
हम गेल छलियै हुआँ सऊदी अरब।
ਸਊਦੀ ਅਰਬ ਕਿੱਧਰ ਜਾ ਵੜਿਆ?
हाँ।
ਸਊਦੀ ਅਰਬ ਪੱਗਾਂ ਵਾਲੇ ਕਿੱਥੋਂ ਆ ਗਏ ਮਾਮਾ? ਤੁਹਾਨੂੰ ਪੈਸੇ ਮਿਲੇ ਆ ਕਿਸੇ ਕੰਮ ਦੇ, ਕਹੀ ਜਾਂਦਾ, ਕਹਿੰਦਾ ਮੈਨੂੰ ਪੈਸੇ ਨਹੀਂ ਦਿੱਤੇ।
अरे पैसा तोरा के नहीं देलकै? अपना सब्जी फरोस छी, सब्जी फरोस रही।
ਉਹ ਵੀ ਨਹੀਂ ਬੋਲਦੀ ਪੈਸੇ ਵਾਲੀ ਗੱਲ ਤੇ ਹਨਾ।
तू आवा, तू आवा, चुपचाप आवा तू यहाँ।
के देलकै हमरा पाइ गे?
ਉਹ ਇਹ ਆਂਦਾ ਮੈਨੂੰ ਪੈਸੇ ਪਾ, ਪੈਸੇ ਅੱਧੇ ਪੈਸੇ ਪਾ, ਕਹਿੰਦਾ ਜਿਹੜੇ ਕੰਮ ਦੇ ਕੈਸ਼ ਪੈਸੇ ਪਾਏ ਨੂੰ, ਇਹਨਾਂ ਨੇ ਪੈਸੇ ਲਏ ਆ ਨਾ ਕਿ ਕਹਿੰਦਾ ਅੱਧੇ ਪੈਸੇ ਪਾ, ਫਿਰ ਮੈਂ ਗੱਡੀ ਕਰਾ ਕੇ ਆ ਜਾਊਂਗਾ।
मेरे कोले पैसा कहाँ है भैया? मेरे कोले तो है नहीं पैसा, मैं तो आप काम करते हैं।
ਇਹ ਆਂਦਾ ਹੈਗਾ।
छिपैया गैर पे मार खा खा के ज्ञान लहरे है।
ਆ ਇਹ ਆਂਦਾ ਹੈਗਾ।
पूरा रूपनगर आ कोटा के अथी उ जे कनी दो दूध ले जे तोरा भेल छलौ, ओला मैये के दूध चूसा चूसा चले है। आ कहे ना गोला आँख तारा लाही आ मोटका सब पचरका सब घुसा देबै हम। अभी लड़ै छी आब चोदै छै।
ਚਾਚਾ ਭਈਆ ਲਿਆ ਤੂੰ ਜਾ ਹਰਮਨ ਇੱਕ ਭਈਏ ਨੂੰ ਚੜਾ, ਉਹ ਕੋਚ ਨੂੰ ਲਿਆਈ, ਕੋਚ ਨੂੰ ਚੜਾ ਲਿਆ,
ਜਿੱਥੇ ਤੁਸੀਂ ਰਹਿੰਦੇ ਆ, ਤੁਹਾਡੇ ਵਾਰਡ ਦਾ ਐਮਸੀ ਕੌਣ ਹੈਗਾ?
एक मिनट, फोन आ रहा है,
ਕੋਈ ਵੀ ਲੈ ਜਾ।
ਲਿਆਓ ਇੱਕ ਭਈਆ ਲਿਆਓ ਫੜ ਕੇ ਮੰਡੀ ਚੋਂ।
ਕੋਚ ਬੋਲ ਲੱਗਾ। ਹਾਂ, ਉਹ ਕੋਚ ਨੂੰ ਚੜਾ ਲਿਆ ਉੱਥੋਂ।
ਹਾਂ, ਕੋਚੂ ਇੱਥੋਂ ਹੀ ਗਿਆ, ਕੋਚੂ ਨੂੰ ਲਿਆ।
ਹਾਂ, ਕੋਚ ਨੂੰ ਲਿਆ।
यार मेरा जान सुखे हुआ है जो घर वाले, कसम से अपनी कसम मुझे नहीं है पता।
ਮੈਂ ਇਧਰੋਂ ਮਰੂ।
ਵੀਰੇ, ਤੂੰ ਇੱਕ ਮਿੰਟ ਗੱਲ ਤਾਂ ਕਰਾ ਦੇ।
ਹਾਂ, ਹੁਣ ਕਹਿੰਦਾ ਮੈਨੂੰ ਕੋਈ ਪਤਾ ਹੀ ਨਹੀਂ।
ਗੁੱਸੇ 'ਚ ਆ ਹੁਣ, ਹੁਣ ਗੁੱਸੇ 'ਚ ਆ, ਬੋਲੂਗਾ।
ਹੁਣ ਕਹਿੰਦਾ ਮੈਨੂੰ ਕੋਈ ਪਤਾ ਹੀ ਨਹੀਂ।
ਹੁਣ ਪੁੱਛੋ ਇਹਨੂੰ, ਹੁਣ ਦੱਸਣਾ ਨਹੀਂ।
ਵੀਰੇ, ਤੁਹਾਡਾ ਵਾਰਡ ਨੰਬਰ ਕਿੰਨਾ?
ਨਾ ਹੁਣ ਦੱਸ ਕਿੱਥੇ ਜਾਣਾ ਤੂੰ?
ਔਨ ਹੋਲਡ ਕਰਤਾ ਉਹਨੇ।
ਉਹ ਜਾਣਾ ਕਿੱਥੇ ਆ? ਸਹੀ ਪਿੰਡ ਦੱਸ ਕਿਹੜਾ ਤੇਰਾ ਸਹੀ।
ਇਹਨੂੰ ਪੱਟ ਗੁੱਸੇ 'ਚ ਆ ਗਿਆ ਉਹ।
ਓ ਮੁਹੰਮਦ, ਓ ਪਿੰਡ ਸਹੀ ਕਿਹੜਾ ਤੇਰਾ? ਹੁਣ ਦੱਸ ਪਿੰਡ ਕਾ ਨਾਮ ਬਤਾ ਆਪਣੇ ਕਾ, ਵਿਲੇਜ ਕਾ।
ਗਾਮ ਕਿਹੜਾ ਗਾਮ?
ਲੈ ਆ ਹੁਣ ਹੋ ਗਿਆ ਨਾ ਚੁੱਪ, ਆ ਗੱਲ ਹੈ।
ਹੁਣ ਤਾਂ ਇੰਨਾ ਬੋਲਦਾ ਸੀ।
ਹੁਣ ਤਾਂ ਚੀਕੀ ਜਾਂਦਾ ਹੀ ਇੱਥੇ।
ਉਹ ਆਪਾਂ ਜਿਹੜੀ ਉਹ ਕੋਚੂ ਸਾਰੀ ਸਮਝ ਜੂਗਾ। ਉਹ ਕੀ ਜਾਮੂ ਜਾਗੂ ਜਾਮੂ ਜਾ ਕਰ ਲੈਂਦਾ ਕੋਈ।
क्या लगती है इसकी?
ਮੈਂ ਉਹਨਾਂ ਦੀ ਕੁੜੀ ਆ।
गुड़िया। ते अपना कौन सा गांव है तुम्हारा? बिहार के?
ਜੈਮਲ ਵਾਲਾ ਤਾਂ ਅਸੀਂ ਰਹਿੰਦੇ ਸੀ, ਪਰ ਹਾਂਜੀ, ਅਸੀਂ ਹੁਣ ਇੱਥੇ ਮੋਗੇ ਰਹਿੰਦੇ ਆ।
कितने दिन से गायब है घर से ये?
4 ਕੁ ਦਿਨ ਹੋਏ ਆ।
4 दिन। तो तुमने इसको कोई जरूरत नहीं समझी कहीं
11 ਤਾਰੀਖ।
ਰਾਬਟ ਨਹੀਂ ਲਿਖਾਈ ਤੁਸੀਂ।
कहाँ है?
ਅਸੀਂ ਨੇ ਅੰਕਲ ਬਹੁਤ ਟਰਾਈ ਕੀਤਾ, ਜਿੰਨੇ ਵੀ ਸਾਡੇ ਰਿਸ਼ਤੇਦਾਰ ਆ, ਸਾਰਿਆਂ ਨੂੰ ਫੋਨ ਲਾ ਕੇ ਪੁੱਛਿਆ, ਕੱਲ ਦਾ ਵੀ ਪਰਸੋਂ 11 ਤਰੀਕ ਦਾ ਡੈਡੀ ਗਿਆ ਹੋਇਆ ਸੀ, ਪਰ ਕੋਈ ਸਾਰੇ ਕਹਿੰਦੇ ਕੋਈ ਨਹੀਂ ਆਇਆ, ਕੁਛ ਨਹੀਂ ਸਾਨੂੰ ਪਤਾ।
ਤੇ ਪੁਲਿਸ 'ਚ ਰਿਪੋਰਟ ਲਿਖਾਈ?
ਤੇ ਡੈਡੀ ਬਿਨਾਂ, ਹਾਂਜੀ।
ਪੁਲਿਸ ਨੂੰ ਰਿਪੋਰਟ ਲਿਖਾਈ ਵੀ ਸਾਡਾ ਬੰਦਾ ਗਾਇਬ ਹੈ?
ਉਦੋਂ ਮੈਂ ਮੰਮੀ ਨੂੰ ਕਿਹਾ ਸੀ, ਉਹ ਮੰਮੀ ਕਹਿੰਦੀ ਮੈਂ ਕਰਦੀ ਆ ਕਰਦੀ ਆ, ਬਾਕੀ ਮੈਨੂੰ ਕੋਈ ਪਤਾ ਨਹੀਂ। ਡੈਡੀ 11 ਤਰੀਕ ਦਾ ਗਾਇਬ ਹੋਇਆ ਵਾ, ਸਾਨੂੰ ਬਿਨਾਂ ਦੱਸੇ ਘਰੋਂ ਗਿਆ ਸੀ।
ਅੱਛਾ, ਤੇ ਹੁਣ ਕੀ ਕੀ ਕਰਨਾ ਇਹਦਾ ਦੱਸੋ ਫਿਰ ਸਾਨੂੰ।
ਸਾਨੂੰ ਜਾਂ ਤਾਂ ਤੁਸੀਂ ਮੋਗੇ ਤੱਕ ਪਹੁੰਚਦਾ ਕਰ ਦਿਓ।
ਜੈਤੋ ਥਾਣੇ ਤੀਕ ਪਹੁੰਚਦਾ ਕਰ ਦਿਆਂਗੇ। ਜੈਤੋ ਥਾਣੇ 'ਚ ਉਹਦੀ ਸ਼ਨਾਖਤ ਕਰਾ ਕੇ ਆਪਦਾ ਐਮਸੀ ਲਿਆ ਕੇ ਲੈ ਜਿਓ।
ਚਲੋ
ਹਾਂ, ਜੈਤੋ ਦੇ ਨਾਲ ਸਾਡਾ ਬਿਸ਼ਨੰਦੀ।
ਤੁਸੀਂ ਆਪਣੀ ਸ਼ਕਲ ਕਿਉਂ ਨਹੀਂ ਦਿਖਾ ਰਹੇ ਇਹਦੇ 'ਚ?
ਇੱਕ ਇਹਦਾ ਮਾਮੇ ਦਾ ਮੁੰਡਾ ਸੀ ਜਿਹੜਾ, ਉਹ
ਵੀਡੀਓ ਕਾਲ ਹੈ ਇਹ।
ਵੀਡੀਓ ਕਾਲ ਚੱਕਿਓ ਮਾੜੀ ਵੀਡੀਓ।
ਮਾਮੇ ਦਾ ਮੁੰਡਾ ਵੀ ਨਾਲ ਤੇਰੇ।
ਜਦੋਂ ਆਪਦਾ ਫੇਸ ਦਿਖਾਈ ਜਾਂਦੇ ਆ।
ਕਹਿੰਦਾ ਸੀ।
ਹਾਂ।
ਲੜਕੀ ਕੋਈ ਨਹੀਂ, ਬੰਦਾ ਵਿਖਾ ਦਿਓ ਬਈ, ਇਹਦਾ ਮੁੰਡਾ ਵਿਖਾ ਦਿਓ।
ਇਹਨੂੰ ਤਾਂ ਸ਼ਕਲ ਵਿਖਾਓ ਇਹਦੀ ਤਾਂ।
ਆ ਲੈ।
ਆ ਰਿਹਾ ਬੰਦਾ ਤੁਹਾਡਾ।
ਆ ਤੁਹਾਡਾ ਹੀ ਆ ਬੰਦਾ?
ਹਾਂਜੀ।
ਫੋਨ ਪਾਸ ਕਰਨਾ।
ਲੈ ਬੋਲ।
ਬੋਲ ਬੋਲ।
के छी?
हम हमीदा।
ਆ ਲੈ ਜਾਓ ਮੈਨੂੰ। ਬੋਲ।
तू कहाँ था? हेलो।
ਬੋਲ ਪਾ।
ਗੱਲ ਕਰ ਲੈ ਘਰੇ ਆ।
कहाँ छी?
मोगा में। तू कहाँ पर छा? हाँ?
बता दे इधर।
कहाँ जा तू?
ਬਿਸ਼ਨੰਦੀ, ਜੈਤੋ ਦੇ ਨਾਲ।
बोल कुछ बोल रही है तेरी लड़की, बुला रही है तेरे को, बात कर रही है तेरे से।
ਜਾਣਾ ਨਹੀਂ ਘਰੇ ਤੂੰ ਆਪਦੇ?
ਬੋਲਦਾ ਹੀ ਨਹੀਂ।
हाँ।
ਇਹ ਬੋਲ ਨਹੀਂ ਰਿਹਾ ਕੁਛ।
ਥਾਣੇ ਆ ਕੇ ਲੈ ਜਾਓ, ਅਸੀਂ ਜੈਤੋ ਥਾਣੇ ਪਹੁੰਚਦਾ ਕਰ ਦਿਆਂਗੇ।
ਥਾਣੇ ਚ?
ਹਾਂ।
ਉਹ ਅੰਕਲ, ਡੈਡੀ ਦਾ ਥੋੜਾ ਜਿਹਾ ਹੈਗਾ ਵਾ, ਉਹਦੇ ਕਰਕੇ ਆ।
ਉਹ ਤਾਂ ਭੈਣੇ ਗੱਲ ਤੇਰੀ ਠੀਕ ਆ, ਪਰ ਇਹਨੂੰ ਕੁਝ ਹੋ ਗਿਆ ਮੁੜ ਕੇ ਜ਼ਿੰਮੇਵਾਰ ਕੌਣ ਹੈਗਾ? ਸਾਡਾ ਕੰਮ ਹੈ ਇਹਨੂੰ ਪ੍ਰਸ਼ਾਸਨ ਦੀ ਪਹੁੰਚਦਾ ਕਰਨਾ। ਪ੍ਰਸ਼ਾਸਨ ਤੋਂ ਤੁਸੀਂ ਆਪਦਾ ਐਮਸੀ ਲਿਆ ਕੇ, ਕੋਈ ਜ਼ਿੰਮੇਵਾਰ ਬੰਦਾ ਲਿਆ ਕੇ, ਇਹਦਾ ਆਇਡੈਂਟੀ ਪ੍ਰੂਫ ਦੇ ਕੇ ਤੇ ਲੈ ਜਿਓ ਉੱਥੋਂ। ਅਸੀਂ ਇਹ ਤੋਂ ਕੀ ਕਰਾਉਣਾ ਹੈਗਾ, ਕਿਉਂਕਿ ਸਾਨੂੰ ਥਾਣਾ ਜੈਤੋ ਪੈਂਦਾ ਹੈਗਾ।
ਰੋਕ ਲੈ।
ਮੁੱਖ ਮੁੰਸ਼ੀ ਦਾ ਨੰਬਰ ਲੈ ਲਓ।
ਇਹਦੇ ਕੋਲੇ ਆ ਦੋ ਚਾਬੀਆਂ, ਕਿੱਧਰ ਇਹਦੇ ਕੋਲੇ ਦੋ ਚਾਬੀਆਂ, ਕਿਸ ਚੀਜ਼ ਦੀ ਚਾਬੀ ਇਹਦੇ ਕੋਲੇ?
ਚਾਬੀਆਂ ਲੱਲੀ।
ਜੈਤੋ ਥਾਣੇ ਆ ਕੇ ਤੇ ਆਪਦਾ ਮੁੱਖ ਮੁੰਸ਼ੀ ਦਾ ਤੁਹਾਨੂੰ ਨੰਬਰ ਵੀ ਚਾਹੀਦਾ ਦੇ ਦਿੰਦੇ ਆ, ਉਹਨਾਂ ਨਾਲ ਗੱਲ ਕਰਕੇ ਜਿਹੜਾ ਅਫਸਰ ਹੋਇਆ ਮੌਕੇ ਦਾ ਤੇ ਉਹਦੇ ਤੋਂ ਲੈ ਜਿਓ। ਅਸੀਂ ਇਹ ਤੋਂ ਕੀ ਕਰਾਉਣਾ ਹੈਗਾ।
ਦਿੱਤੀ ਫੋਨ ਹੀ।